ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਕਿਵੇਂ ਹੋ? ਤੇ ਜਿਹੜੇ ਸਾਡੇ ਭੈਣ ਭਰਾ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਆ, Kuljeet kaur kaunke Kalan, ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਮੀਂਹ ਪਈ ਜਾਂਦਾ, ਮੌਸਮ ਬਹੁਤ ਵਧੀਆ ਹੋਇਆ ਹੋਇਆ। ਤੇ ਸਾਰਿਆਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ ਕਿ ਤੁਸੀਂ ਵੀਡੀਓ ਨਹੀਂ ਪਾਉਂਦੇ, ਬਿਜ਼ੀ ਹੋ ਗਏ ਜਾਂ ਘਰ 'ਚ ਸਾਰਾ ਕੁਝ ਕਿਵੇਂ ਆ? ਹਾਂਜੀ, ਸਾਰਾ ਕੁਝ ਠੀਕ ਆ। ਉਹ ਤਾਂ ਥੋੜਾ ਬੱਚਿਆਂ ਦੇ ਡੈਡੀ ਨੇ ਜਾਣਾ ਕਰਕੇ ਅਸੀਂ ਥੋੜਾ ਬਿਜ਼ੀ ਸੀਗੇ, ਤੇ ਅਦਰਵਾਈਜ਼ ਕੋਈ ਗੱਲ ਨਹੀਂ, ਹੁਣ ਆਪਾਂ ਡੇਲੀ ਆ ਜਿਹੜੀਆਂ ਵੀਡੀਓ ਪਾਇਆ ਕਰਾਂਗੇ। ਤੇ ਬਸ ਥੋੜਾ ਸ਼ਡਿਊਲ ਬਿਜ਼ੀ ਸੀ, ਹੁਣ ਹੋ ਗਏ ਠੀਕ, ਡੇਲੀ ਆਪਾਂ ਵੀਡੀਓ ਅਪਲੋਡ ਕਰ ਦਿਆ ਕਰਨੀ ਆ। ਤੇ ਇਹ ਵੀਡੀਓ ਮੈਂ ਜਿਹੜੀ ਅੱਜ ਦੀ ਪਾਉਣ ਲੱਗੀ ਆ, ਇਹ ਆਪਣੇ ਸਾਰਿਆਂ ਨੂੰ ਜਿਵੇਂ ਪਤਾ ਹੀ ਆ, ਭਗਵੰਤ ਮਾਨ ਵੱਲੋਂ ਕਰਵਾਈਆਂ ਜਾਂਦੀਆਂ ਖੇਡ ਵਤਨ, ਹਨਾ, ਖੇਡ ਵਤਨ ਵਾਲੀਆਂ ਖੇਡਾਂ, ਤੇ ਉਹ ਜਿਹੜੀਆਂ ਸਟਾਰਟ ਹੋਣ ਜਾ ਰਹੀਆਂ ਵਾ, ਤੇ ਉਹ ਮੈਂ ਤੁਹਾਨੂੰ ਪੋਸਟਰ ਜਿਹੜਾ ਮਤਲਬ ਕਿ ਸ਼ੇਅਰ ਕਰ ਦਿੰਨੀ ਆ ਸਕਰੀਨ ਦੇ ਉੱਪਰ, ਕਿਹੜੇ ਕਿਹੜੇ ਏਰੀਏ 'ਚ ਕਦੋਂ ਹੋਣੀਆਂ ਵਾ, ਸਾਰੀਆਂ ਉਹਦੇ ਉੱਪਰ ਪ੍ਰੋਪਰ ਡੇਟ ਮੈਂਸ਼ਨ ਕੀਤੀਆਂ। ਤੇ ਜਿਵੇਂ ਅਸੀਂ ਕਾਉਂਕੇ ਕਲਾਂ ਵਿੱਚ ਭੈਣਾਂ ਦੀਆਂ ਖੇਡਾਂ ਕਰਾਉਂਦੇ ਹੁੰਨੇ ਆ, ਤੇ ਮੈਂ ਉਹ ਸਾਰੀਆਂ ਭੈਣਾਂ ਨੂੰ ਵੀ ਕਹੂੰਗੀ ਕਿ ਆਪਣਾ ਜਿਹੜਾ ਬਲਾਕ ਆਇਆ ਵਾ ਹਨਾ ਅੱਡੋ ਅੱਡੀ, ਕਿਉਂਕਿ ਪਿੰਡ 'ਚ ਨਹੀਂ ਹੋਣੀ ਆਪਣੇ ਇਹ। ਅੱਗੇ ਲਾਸਟ ਈਅਰ ਮੱਲੇ ਹੋਈਆਂ ਸੀ 2 ਸਾਲ, ਤੇ ਇਸ ਵਾਰ ਇਹਨਾਂ ਨੇ ਜਿਹੜਾ ਆਪਣਾ ਬਲਾਕ ਪੱਧਰ ਦਾ ਕੰਪੀਟੀਸ਼ਨ ਆ ਉਹ ਭੰਮੀਪੁਰੇ ਆ, ਭੰਮੀਪੁਰੇ ਹੋਣੀਆਂ ਉੱਥੇ ਖੇਡਾਂ। ਅੰਡਰ 14 ਤੋਂ ਸਟਾਰਟ ਆ, ਜਿਵੇਂ ਆਪਣੀ ਜਿਹੜੀ ਏਜ ਆ 14 ਸਾਲ ਤੋਂ, ਜਿਵੇਂ ਅੰਡਰ 14, 17, 19 ਨਹੀਂ ਹੈਗੀ, 21 ਆ। 14, 17, 21, ਇਹ 'ਚ ਆਪਣੇ ਬੱਚੇ ਆ ਜਿਹੜੇ ਉਹ ਹਿੱਸਾ ਲੈ ਸਕਦੇ ਆ। ਤੇ ਇਸ ਤੋਂ ਬਾਅਦ ਜਿਹੜੀਆਂ ਆਪਣੀਆਂ ਭੈਣਾਂ, ਜਿਵੇਂ ਕੋਈ 30 ਸਾਲ ਦੀ ਆ, ਕੋਈ 40 ਸਾਲ ਦੀ ਆ, 50 ਸਾਲ ਦੀ ਆ, ਤੇ ਉਹ ਆਪਦੇ ਖੇਡਾਂ ਦੇ ਵਿੱਚ ਜਾ ਕੇ ਉੱਥੇ ਪਾਰਟਿਸਪੇਟ ਕਰ ਸਕਦੇ ਆ। ਤੇ ਖੇਡ 'ਚ ਜਿਵੇਂ ਆਪਣੀਆਂ ਐਥਲੈਟਿਕ ਇਵੈਂਟ ਹੋ ਗਏ, ਐਥਲੈਟਿਕ ਇਵੈਂਟ ਦੇ ਵਿੱਚ ਇਹਨਾਂ ਨੇ ਇੱਕ ਸ਼ਾਟ ਪੁੱਟ ਪਾਇਆ, ਜਿਵੇਂ ਗੋਲਾ, ਆਪਣੇ ਕਾਉਂਕੇ ਕਲਾਂ ਵਿੱਚ ਤਾਂ ਜਿਹੜੀਆਂ ਭੈਣਾਂ ਨੇ ਗੋਲਾ ਸਿੱਟਿਆ ਸੀ ਬਹੁਤ ਸਾਰੀਆਂ ਸੀਗੀਆਂ ਤੇ ਬਹੁਤ ਵਧੀਆ ਸਿੱਟਦੀਆਂ ਸੀ, ਟੈਕਨੀਕ ਵੀ ਵਧੀਆ ਸੀਗੀ। ਤੇ ਅੰਡਰ 40 ਦੇ ਵਿੱਚ ਮੈਨੂੰ ਲੱਗਦਾ ਵੀ ਉਹ ਸਾਰੀਆਂ ਆ ਜਾਣਗੀਆਂ। 50 ਵਾਲੀਆਂ ਨੂੰ ਵੀ ਜਿਹੜੀਆਂ ਬੀਬੀਆਂ ਸੀਗੀਆਂ ਉਹਨਾਂ ਨੇ ਬਹੁਤ ਵਧੀਆ ਸਿੱਟਿਆ ਸੀ, 60 ਵਾਲੀਆਂ ਵੀ, ਇਹ ਸਾਰੀਆਂ ਨੂੰ ਜਾਣਾ ਚਾਹੀਦਾ ਵਾ। ਤੇ ਤਾਜ ਆ ਗਿਆ, ਸਕੂਲੋਂ ਆਏ ਸੀ ਅਸੀਂ ਹੁਣੇ ਹੀ। ਤਾਂ ਸਤਿ ਸ਼੍ਰੀ ਅਕਾਲ ਕਰ ਦੋ ਹੱਥ ਜੋੜ ਕੇ ਸਾਰਿਆਂ ਨੂੰ। ਤੇ ਅੰਡਰ 14, 17, 19 ਤੇ ਅੰਡਰ 30, ਜਿਵੇਂ 30 ਸਾਲ ਤੋਂ ਛੋਟੇ, 40 ਸਾਲ ਵਾਲੇ, 50, ਤੇ ਸਾਰੇ ਆਪਦਾ ਤੁਸੀਂ ਰਜਿਸਟ੍ਰੇਸ਼ਨ ਆ ਜਿਹੜੀ ਕਰ ਦਿਓ। ਇਹ 'ਚ ਸ਼ਾਟ ਪੁੱਟ ਆ, ਲੌਂਗ ਜੰਪ ਆ, 100 ਮੀਟਰ, 200 ਮੀਟਰ ਰੇਸਿਸ ਆ ਸਾਰੀਆਂ। ਤੇ ਜਿਹੜੇ ਗਰੁੱਪ ਆ ਦੂਸਰੀਆਂ ਹਨਾ, ਆਪਣੇ ਇਹ ਤਾਂ ਟਰੈਕ ਇਵੈਂਟ ਦੱਸਿਆ, ਜਿਹੜੇ ਦੂਸਰੇ ਇਵੈਂਟ ਆ ਮੈਨੂੰ ਤਾਂ ਫੁੱਟਬਾਲ ਵੀ ਇਹਦੇ 'ਚ, ਖੋ ਖੋ ਆ, ਵਾਲੀਬਾਲ ਆ। ਤੇ ਇਹ 'ਚ ਤਾਂ ਚਲੋ ਭੈਣਾਂ ਮੈਨੂੰ ਲੱਗਦਾ ਵੀ ਨਹੀਂ, ਕਿਉਂਕਿ ਆਪਣੇ ਪਿੰਡ ਦੀ ਤਾਂ ਕੋਈ ਟੀਮ ਹੁੰਦੀ ਹੋਈ ਨਹੀਂ ਹੈਗੀ। ਜਿਹੜੀਆਂ ਆਪਣੀਆਂ ਇੰਡੀਵਿਜੂਅਲ ਇਵੈਂਟ ਆ ਵੀ ਤੁਹਾਨੂੰ ਜ਼ਰੂਰ ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ। ਪਹਿਲੀ ਤਾਂ ਗੱਲ ਵੀ ਆਪਾਂ ਨੂੰ ਖੁਸ਼ੀ ਮਿਲੂਗੀ, ਕਿਉਂਕਿ ਬਚਪਨ ਦੇ ਵਿੱਚ ਆਪਾਂ ਜਿਵੇਂ ਖੇਡਦੇ ਰਹੇ ਹਾਂ ਤੇ ਹੁਣ ਉਹੀ ਚੀਜ਼ਾਂ ਜਿਵੇਂ ਪੰਜਾਬ ਸਰਕਾਰ ਵੱਲੋਂ ਦੁਬਾਰਾ ਸ਼ੁਰੂ ਕੀਤੀਆਂ ਗਈਆਂ ਵੀ ਸਾਰੇ ਇਹਦੇ ਵਿੱਚ ਪਾਰਟੀਸਪੇਟ ਕਰਨ, ਸਾਰੇ ਵੀਰ ਵੀ, ਮਤਲਬ ਕਿ ਜਿਹੜੇ ਜਿਵੇਂ ਹੁਣ ਜਿਨ੍ਹਾਂ ਦੀ ਏਜ ਵੱਧ ਚੁੱਕੀ ਹੈ, 30 ਸਾਲ, 40, 50 ਸਾਲ ਆ, ਤੇ ਉਹ ਵੀ ਇਹ ਇਵੈਂਟ ਦੇ ਵਿੱਚ ਪਾਰਟੀਸਪੇਟ ਕਰਨ। ਮੈਂ ਪਿਛਲੇ ਦੋਨੇ ਸਾਲ ਹੀ ਗਈ ਸੀ ਤੇ ਦੋਨੋਂ ਮੈਂ ਡਿਸਟ੍ਰਿਕਟ ਵਿਨਰ ਸੀ ਸਟੇਟ 'ਚ, ਫਿਰ ਮੇਰੇ ਤੋਂ ਜਾ ਨਹੀਂ ਹੋਇਆ। ਮਤਲਬ ਕਿ ਮੈਂ ਬਣ ਗਈ ਸੀ, ਮੇਰੀ ਪੋਜੀਸ਼ਨ ਉੱਥੇ ਫਸਟ ਹੀ ਆਈ ਸੀ ਦੋਨੋਂ ਟਾਈਮ ਹੀ। ਤੇ ਪਰ ਸੰਗਰੂਰ ਸੀ ਉਦੋਂ, ਫਿਰ ਗੁਰਜਾਪ ਦੇ ਡੈਡੀ ਹੈ ਨਹੀਂ ਸੀ, ਮੈਨੂੰ ਲੈ ਕੇ ਜਾਣ ਵਾਲਾ ਹੈ ਨਹੀਂ ਸੀ ਕੋਈ। ਤੇ ਪਰ ਮੈਂ ਇਸ ਵਾਰ ਫੇਰ ਪਾਰਟੀਸਪੇਟ ਕਰਨਾ ਵਾ। ਤੇ ਸਾਰੇ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਤੇ ਵੀਰਾਂ ਨੂੰ ਕਹੂੰਗੀ ਵੀ ਤੁਸੀਂ ਆਪਦਾ ਜਿਹੜਾ ਗੇਮ ਦੇ ਵਿੱਚ ਪਾਰਟੀਸਪੇਟ ਜ਼ਰੂਰ ਕਰੋ। ਲੌਂਗ ਜੰਪ 'ਚ ਕਰ ਲਓ, ਗੋਲਾ ਸਿੱਟਣ 'ਚ ਕਰ ਲਓ, ਜੈਵਲਿਨ ਵੀ ਹੈਗੀ। ਜੈਵਲਿਨ ਤੇ ਬਲਾਕ ਪੱਧਰ 'ਚ ਨਹੀਂ ਹੈਗੀ, ਉਹ ਅੱਗੇ ਡਿਸਟ੍ਰਿਕਟ ਕੰਪੀਟੀਸ਼ਨ ਦੇ ਵਿੱਚ ਆਉਂਦੀ ਹੁੰਦੀ ਆ। ਉਹ 'ਚ ਡਾਇਰੈਕਟ ਐਂਟਰੀ ਹੋ ਜੂਗੀ ਤੁਹਾਡੀ ਜੇ ਤੁਸੀਂ ਕਰਵਾਉਣੀ ਆ। ਤੇ ਹੁਣ ਇਹਦਾ ਜਿਹੜਾ ਆਨਲਾਈਨ ਆ, ਜਿਹੜਾ ਮਤਲਬ ਸਾਰਾ ਉਹਨਾਂ ਨੇ ਸਿਸਟਮ ਓਪਨ ਕਰਤਾ, ਪੋਰਟਲ ਆ ਜਿਹੜਾ, ਉਹ 'ਚ ਜਾ ਕੇ ਤੁਸੀਂ ਆਪਣਾ ਓਪਨ ਕਰਕੇ ਉਹ 'ਚ ਆਧਾਰ ਕਾਰਡ ਵਗੈਰਾ ਸਾਰਾ ਤੁਸੀਂ ਅਪਡੇਟ ਕਰਨਾ ਵਾ, ਆਪਦੀ ਏਜ ਵਗੈਰਾ। ਤੇ ਜਦੋਂ ਜੇ ਤੁਸੀਂ ਮਤਲਬ ਕਿਸੇ ਸਕੂਲ ਨਾਲ ਹੈਗੇ ਹੋ ਵੀ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਤੇ ਉਹ ਤੁਸੀਂ ਆਪਣੇ ਸਕੂਲ ਦੇ ਵੱਲੋਂ ਤੁਹਾਡੇ ਫਾਰਮ ਅਟੈਸਟਡ ਹੋਣਗੇ, ਉਹ ਤੁਸੀਂ ਆਪ ਨਹੀਂ ਜਾ ਸਕਦੇ ਹੈਗੇ। ਤੇ ਜਿਹੜੀਆਂ ਭੈਣਾਂ ਵਾ, ਇਹ ਆਪਣਾ ਸਾਰਾ ਸੈਲਫ ਕਰਨਗੀਆਂ ਆਪਦੇ ਆਪ ਨੂੰ ਰਜਿਸਟਰਡ, ਤੇ ਫਿਰ ਉੱਥੇ ਜਾ ਕੇ ਤੁਸੀਂ ਆਪਦਾ ਗੇਮ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੋ। ਤੇ ਮੈਂ ਤਾਂ ਸਾਰੀਆਂ ਨੂੰ ਕਹੂੰਗੀ ਕਿ ਜਾਓ, ਹਨਾ, ਇਦਾਂ ਦੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਹੁਣ ਜਿਵੇਂ ਅਸੀਂ ਕੌਂਕਿਆਂ ਦੇ ਵਿੱਚ ਖੇਡਾਂ ਸਟਾਰਟ ਕੀਤੀਆਂ ਸੀਗੀਆਂ, ਅੱਜ ਤੋਂ 2 ਸਾਲ ਪਹਿਲਾਂ ਕੀਤੀਆਂ ਸੀਗੀਆਂ, ਤੇ ਸਾਰਿਆਂ ਨੇ ਬਹੁਤ ਵਧੀਆ ਉਹਦੇ ਵਿੱਚ ਪਾਰਟੀਸਪੇਟ ਕੀਤਾ ਤੇ ਕਿੰਨੀ ਖੁਸ਼ੀ ਹੋਈ ਸੀਗੀ। ਤੇ ਆਹ ਹੁਣ ਪਿੱਛੇ ਜਿਹੇ ਜਦੋਂ ਤੀਆਂ ਦਾ ਪ੍ਰੋਗਰਾਮ ਹੋਇਆ ਸੀਗਾ, ਤੇ ਉਦੋਂ ਸਾਡੇ ਪਿੰਡ ਬਹੁਤ ਵਧੀਆ ਪ੍ਰੋਗਰਾਮ ਸੀ ਖੇਡਾਂ ਦਾ, ਤੇ ਰੱਸਾ ਕੱਸੀ ਵੀ ਕਰਵਾਈ ਸੀ, ਰੇਸਾਂ ਕਰਵਾਈਆਂ ਸੀਗੀਆਂ, ਤੇ ਭੈਣਾਂ ਨੇ ਬਹੁਤ ਵਧੀਆ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਜਿੱਤੀਆਂ ਵੀ ਸੀ ਤੇ ਬਹੁਤ ਸਾਰੇ ਇਨਾਮ ਵੀ ਮਿਲੇ ਸੀਗੇ। ਤੇ ਸਾਰੀਆਂ ਤੁਸੀਂ ਹੁਣ ਮੈਂ ਜਿਹੜਾ ਉੱਪਰ ਸ਼ੇਅਰ ਕਰ ਦਿੰਦੀ ਆ। ਤੇ ਆਪਣਾ ਜਿਹੜਾ ਜਗਰਾਉਂ ਦਾ ਜ਼ੋਨ ਆ, ਇਹ ਹੈਗਾ ਵਾ ਭੰਮੀਪੁਰੇ ਆਇਆ ਵਾ ਆਪਾਂ ਨੂੰ, ਪਿੰਡ ਭੰਮੀਪੁਰੇ। ਤੇ ਆਪਣੀ ਜਿਹੜੀ ਡੇਟ ਆ 5, 6, 7, 3 ਦਿਨ ਆ ਇਹ। ਆਪਣਾ ਪਹਿਲਾ ਦਿਨ, ਦੂਜਾ ਦਿਨ, ਇਹ ਸ਼ਡਿਊਲ ਆ ਵੀ ਮੈਂ ਸਕਰੀਨ ਤੇ ਆਪਾਂ ਨੂੰ ਤੁਹਾਨੂੰ ਸ਼ੇਅਰ ਕਰ ਰਹੀ ਹਾਂ। ਪਹਿਲੇ ਦਿਨ ਕਿਹੜੇ ਕਿਹੜੇ ਇਵੈਂਟ ਹੋਣੇ ਆ, ਦੂਜੇ ਦਿਨ ਕਿਹੜੇ ਹੋਣੇ ਆ, ਤੀਜੇ ਦਿਨ ਕਿਹੜੇ ਹੋਣੇ ਆ। ਇਹ ਜਾ ਕੇ ਤੁਸੀਂ ਇਹਦੇ ਅਕੋਰਡਿੰਗ ਆਪਦੇ ਆਪ ਨੂੰ ਰਜਿਸਟਰ ਕਰ ਦਿਓ, ਕਿਹੜੀ ਗੇਮ ਦੇ ਵਿੱਚ ਕਰ ਸਕਦੇ ਆ। ਹਾਂਜੀ, ਇਹਦੇ ਰੂਲਸ ਕੀ ਆ? ਜਿਹੜੇ ਆਪਣੇ ਟਰੈਕ ਇਵੈਂਟ ਆ, ਇਹਦੇ 'ਚ ਆਪਾਂ ਮਤਲਬ ਕਿ ਪਾਰਟੀਸਪੇਟ ਇੱਕ ਫੀਲਡ 'ਚ ਕਰ ਸਕਦੇ ਆ, ਟਰੈਕ 'ਚ ਕਰ ਸਕਦੇ ਆ। ਤੇ ਗਰੁੱਪ ਆ ਜਿਹੜਾ ਆਪਣੇ, ਉਹ ਇੱਕ ਹੀ, ਜਿਵੇਂ ਫੁੱਟਬਾਲ ਜਾਂ ਖੋ ਖੋ, ਉਹ ਆਪਾਂ ਇੱਕ 'ਚ ਹੀ ਕਰ ਸਕਦੇ ਆ। ਇਹ ਨਹੀਂ ਹੈਗਾ ਕਿ ਫੁੱਟਬਾਲ 'ਚ ਵੀ ਕਰਵਾ ਲਈਏ, ਖੋ ਖੋ 'ਚ ਵੀ ਕਰਵਾ ਲਈਏ, ਨਹੀਂ, ਉਹ ਸਿਰਫ ਆਪਾਂ ਇੱਕ ਗੇਮ ਦੇ ਵਿੱਚ ਹੀ ਪਾਰਟੀਸਪੇਟ ਕਰ ਸਕਦੇ ਆ। ਤੇ ਟਰੈਕ ਇਵੈਂਟ ਦੇ ਵਿੱਚੋਂ ਵੀ ਆਪਣੇ ਜਿਵੇਂ ਲੌਂਗ ਜੰਪ ਲੈ ਸਕਦੇ ਹੋ ਤੁਸੀਂ, ਸ਼ਾਟ ਪੁੱਟ ਲੈ ਸਕਦੇ, ਇਹਨਾਂ ਦੋਨਾਂ 'ਚੋਂ ਇੱਕ ਲੈ ਸਕਦੇ ਹੋ ਤੁਸੀਂ। ਤੇ ਤੁਸੀਂ ਆਪਣੇ ਆਪ ਨੂੰ ਇਹ ਲਿੰਕ ਓਪਨ ਕਰਕੇ, ਹਨਾ, ਖੇਡ ਵਤਨ ਪੰਜਾਬ ਤੇ ਰਜਿਸਟਰ ਕਰੋ ਤੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਇਹ ਜਿਹੜੀਆਂ ਸਰਕਾਰ ਵੱਲੋਂ ਖੇਡਾਂ ਕਰਵਾਈਆਂ ਗਈਆਂ, ਇਹ ਆਪਣੇ ਲਈ ਹੋਈ ਆ। ਕਿਉਂਕਿ ਬੱਚੇ ਤਾਂ ਜੀ ਦੇਖੋ ਸਕੂਲ ਦੇ ਵਿੱਚ, ਹਨਾ, ਚਲੇ ਹੀ ਜਾਂਦੇ ਆ, ਉਹਨਾਂ ਨੇ ਤਾਂ ਪਾਰਟਿਸਪੇਟ ਕਰ ਹੀ ਲੈਣਾ ਹੁੰਦਾ। ਤੇ ਆਪਣੇ ਵਰਗੀਆਂ ਭੈਣਾਂ ਜਿਹੜੀਆਂ ਘਰੇ ਬੈਠੀਆਂ ਵਾ, ਹਨਾ, ਤੇ ਵੀ ਇਹ ਆਪਦਾ ਚਲੋ ਇੰਜੋਏ ਕਰਨਗੀਆਂ, ਨਾਲੇ ਅਗਲੇ ਸਾਲ ਲਈ ਆਪਦੇ ਆਪ ਨੂੰ ਫਿੱਟ ਰੱਖਣਗੇ। ਜਦੋਂ ਆਪਾਂ ਪਿੱਛੇ ਰਹਿ ਜਾਂਦੇ ਹਾਂ, ਫਿਰ ਆਪਾਂ ਇਹ ਚੀਜ਼ ਜ਼ਰੂਰ ਕਹਿੰਦੇ ਹੁੰਦੇ, ਕੋਈ ਨਾ, ਅਗਲੇ ਸਾਲ ਅਸੀਂ ਫਿੱਟ ਹੋ ਕੇ ਆਵਾਂਗੇ, ਹਨਾ। ਸਾਰੇ ਆਹ ਸ਼ਹਿਰਾਂ ਦੇ ਨਾਮ ਆ, ਮੈਂ ਜਿਹੜਾ ਤੁਹਾਨੂੰ ਸਕਰੀਨ ਤੇ ਸ਼ੇਅਰ ਕਰ ਰਹੀ ਆ, ਤੇ ਵੀ ਕਿੱਥੇ ਕਿੱਥੇ ਹੋਣੀ ਆ ਵਾ, ਇਹ ਤੁਸੀਂ ਆਪਣੀਆਂ ਡੇਟਾਂ ਚੈੱਕ ਕਰ ਲਿਓ। ਤੇ ਆਪਣੇ ਜਗਰਾਉਂ ਦੇ ਵਿੱਚ ਆ ਜਿਹੜੀ ਆ 5 ਤੋਂ ਸਟਾਰਟ ਆ, 5, 6, 7। ਅੱਜ ਹੈਗੀ ਆ 3 ਤਰੀਕ, ਅੱਜ ਕਰ ਦਿਓ ਆਪਦੇ ਆਪ ਨੂੰ ਰਜਿਸਟਰਡ। ਤੇ ਜਿਨ੍ਹਾਂ ਨੇ 5 ਨੂੰ ਜਾਣਾ, 5 ਨੂੰ ਮੈਨੂੰ ਲੱਗਦਾ ਸ਼ਾਟ ਪੁੱਟ ਦਾ ਵਾ ਤੇ 100 ਮੀਟਰ ਵਗੈਰਾ, ਤੇ 6 ਨੂੰ ਹੈਗੀ ਆਪਣੀ ਲੌਂਗ ਜੰਪ, ਲੰਬੀ ਛਾਲ ਆ, ਤੇ ਨਾਲ ਉਹਦੇ ਮੈਨੂੰ ਲੱਗਦਾ 200 ਮੀਟਰ, 400 ਮੀਟਰ ਸਾਰੀਆਂ ਰੇਸਾਂ ਵਾ। ਤੇ ਆਪਦੇ ਆਪ ਨੂੰ ਰਜਿਸਟਰਡ ਕਰੋ। ਤੇ ਜੇ ਕੋਈ ਵੀ ਮਤਲਬ ਤੁਸੀਂ ਲੈਣੀ ਆ ਜਾਣਕਾਰੀ ਵੀ ਅਸੀਂ ਕਿਵੇਂ ਕਰਨਾ ਰਜਿਸਟਰ, ਉਹ ਮੈਂ ਤੁਹਾਨੂੰ ਦੱਸ ਦੂੰ। ਤੁਸੀਂ ਆਪਦਾ ਨੰਬਰ ਆ ਜਿਹੜਾ ਕਮੈਂਟ ਬਾਕਸ ਦੇ ਵਿੱਚ ਡਰੋਪ ਕਰ ਦਿਓ, ਜਾਂ ਤੁਸੀਂ ਪੁੱਛ ਲਿਓ, ਤੁਹਾਡਾ ਉਹਦੇ ਵਿੱਚ ਹੀ ਆਪਾਂ ਆਨਸਰ ਆ ਜਿਹੜਾ ਤੁਹਾਨੂੰ ਦੇ ਦਾਂਗੇ। ਤੇ ਵੱਧ ਤੋਂ ਵੱਧ ਕਰੋ ਪਾਰਟਿਸਪੇਟ ਤੇ ਦੱਸਿਓ ਕਿਹਨਾਂ ਨੇ ਪਿਛਲੇ ਸਾਲ ਕੀਤਾ ਸੀ ਪਾਰਟਿਸਪੇਟ ਤੇ ਕਿਹੜੇ ਇਸ ਵਾਰ ਕਰਨ ਜਾ ਰਹੇ ਆ, ਤੇ ਕੌਣ ਆਪਦੇ ਆਪ ਨੂੰ ਸਮਝਦਾ ਵੀ ਮੈਂ ਫਿੱਟ ਆ। ਆਪਣੀ ਫਿਟਨੈਸ ਦਾ ਕਿੱਥੋਂ ਪਤਾ ਲੱਗਦਾ? ਜਦੋਂ ਆਪਾਂ ਭੱਜਦੇ ਆ, ਹਨਾ। ਫਿੱਟ ਆਪਾਂ ਤਾਂ ਹੀ ਆਏ ਨਹੀਂ ਹੈਗਾ ਵੀ ਜੇ ਆਪਾਂ ਖਾਂਦੇ ਪੀਂਦੇ ਆ ਤੇ ਆਪਾਂ ਫਿੱਟ ਆ। ਨਹੀਂ, ਜਦੋਂ ਆਪਾਂ ਕਿਸੇ ਨਾਲ ਕੰਪੀਟੀਸ਼ਨ ਕਰਦੇ ਆ ਨਾ, ਫੇਰ ਪਤਾ ਲੱਗਦਾ ਵੀ ਫਿਟਨੈਸ ਕੀ ਆ। ਤੇ ਆਪਾਂ ਵੀ ਜ਼ਰੂਰ, ਜਿਹੜੇ ਮੇਰੇ ਜਗਰਾਉਂ ਏਰੀਏ ਦੀਆਂ ਭੈਣਾਂ, ਤੇ ਆਪਾਂ ਮਿਲਾਂਗੇ ਭੰਮੀਪੁਰੇ, ਆਪਾਂ ਜ਼ਰੂਰ ਆਵਾਂਗੇ ਉੱਥੇ, ਤੇ ਤੁਸੀਂ ਵੀ ਸਾਰੀਆਂ ਜ਼ਰੂਰ ਆਇਓ ਤੇ ਆਪਾਂ ਮਿਲਾਂਗੇ। ਤੇ ਇੱਧਰ ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਜਿਹੜਾ ਪੈ ਰਿਹਾ, ਆਜ ਤੇ ਜਾਪ ਨਹਾ ਰਹੇ ਆ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ। ਤੇ ਹੋਰ ਸਾਰੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇੱਦਾਂ ਦੀਆਂ ਹੋਰ ਇਨਫੋਰਮੇਸ਼ਨ ਲੈਣ ਲਈ ਸਾਡਾ ਚੈਨਲ ਆ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਐਂਡ। ਮੀਂਹ ਬਹੁਤ ਆ ਗਿਆ ਤੇ ਪਾਵਾਂਗੇ ਆਪਾਂ ਹੁਣ ਡੇਲੀ ਪਾਇਆ ਕਰਾਂਗੇ ਆਪਾਂ ਵੀਡੀਓ। ਤੇ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੇ ਕਮੈਂਟ ਕੀਤੇ, ਤੁਸੀਂ ਇੰਨੇ ਦਿਨ ਤੋਂ ਵੀਡੀਓ ਨਹੀਂ ਪਾ ਰਹੇ। ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ ਜੀ, ਕੋਈ ਗੱਲ ਨਹੀਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸਾਰਿਆਂ ਨੂੰ ਆਪਦੇ ਘਰੇ ਰਾਜੀ ਖੁਸ਼ੀ ਰੱਖੇ, ਬੱਚਿਆਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।